ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ। ਸ਼ਾਮ ਦੇ ਜੀ ਪੰਜ ਦਾ ਟਾਈਮ ਹੋ ਰਿਹਾ, ਪੰਜ ਵਜਣ ਵਾਲੇ ਨੇ ਸ਼ਾਮ ਦੇ, ਤੇ ਆਪਾਂ ਇੱਧਰ ਚਲਾ ਰੱਖੀ ਸੀਗੀ ਮਸ਼ੀਨ। ਥੋੜਾ ਜਿਹਾ ਰਹਿ ਗਿਆ ਸੀ ਘੇਰਾ ਬਣਨ ਵਾਲਾ, ਪਿੱਛੋਂ ਆਪਾਂ ਬਣਾ ਲਿਆਂਦਾ ਸਾਰਾ, ਇੰਨਾ ਕੁ ਰਹਿ ਗਿਆ ਸੀਗਾ। ਹੁਣ ਇਹ ਵਿੱਚ ਵਿਚਾਲੇ ਬੰਦ ਕਰਨਾ ਪਊਗਾ ਆਪਾਂ ਨੂੰ, ਕਿਉਂਕਿ ਹੁਣ ਆਪਣੇ ਮੱਝਾਂ ਦਾ ਟਾਈਮ ਹੋ ਗਿਆ, ਆਪਾਂ ਧਾਰਾਂ ਕੱਢ ਲਈਏ, ਧਾਰਾਂ ਨੂੰ ਫਿਰ ਲੇਟ ਹੋ ਜਾਂਗੇ। ਜੇ ਪੰਜ ਵਜੇ ਜਾਵਾਂਗੇ ਧਾਰਾਂ ਕੱਢਣ ਤਾਂ ਸਾਢੇ ਪੰਜ ਪੌਣੇ ਛੇ ਹੋ ਜਾਂਦੇ ਨੇ। ਉਹੀ ਗੱਲ ਹੈ, ਤਿੰਨ ਮੱਝਾਂ ਦੀ ਧਾਰ ਹੈ, ਕੱਢਦੇ ਕੱਢਦੇ ਮੈਨੂੰ ਲੱਗਦਾ ਦਸ ਮਿੰਟ ਇੱਕ ਮੱਝ ਤੇ ਲਾਗੇ ਨੀਰਾ ਚਾਰਾ ਪਾਉਣਾ ਹੈਗਾ, ਇੰਨੇ 'ਚ ਟਾਈਮ ਹੋ ਜਾਂਦਾ ਹੈਗਾ। ਤੇ ਕਈ ਨਾ ਕਮੈਂਟ ਆਏ ਸੀਗੇ ਵੀ ਮਸ਼ੀਨ ਤੁਹਾਡੀ ਕਿੰਨੇ ਦੀ ਆਈ ਹੈ। ਆਪਣੀ ਮਸ਼ੀਨ ਜੀ ਇੱਕ ਲੱਖ ਤਰਤਾਲੀ ਹਜ਼ਾਰ ਦੀ ਆਈ ਹੈ ਇਹ, ਤੇ ਆਪਾਂ ਲਿਆਂਦੀ ਹੈ ਜੀ ਮੋਹਾਲੀ ਤੋਂ, ਮੋਹਾਲੀ ਤੋਂ ਲਿਆਂਦੀ ਹੈ ਇਹ, ਇੱਕ ਲੱਖ ਤਰਤਾਲੀ ਹਜ਼ਾਰ ਦੀ ਆਈ ਹੈ ਮਸ਼ੀਨ। ਤੇ ਆਪਾਂ ਹੁਣ ਸੂਟ ਵਰਕ ਕਰੇ ਸੀ ਥੋੜ੍ਹੇ ਜਿਹੇ, ਤੁਹਾਨੂੰ ਉਹ ਵੀ ਦਿਖਾ ਦਈਏ। ਇੱਕ ਆਪਾਂ ਇਹ ਸਲਵਾਰ ਵਰਕ ਕਰੀ ਹੈ, ਬੂਟੀਆਂ ਪਾਈਆਂ ਨੇ ਸਲਵਾਰ ਤੇ ਮੂਰੀਆਂ ਤੇ ਉੱਪਰ। ਤੇ ਇੱਕ ਸੂਟ ਆਪਾਂ ਇਹ ਵਾਲਾ ਵਰਕ ਕਰਿਆ ਹੋਇਆ। ਇਹ ਹੈ ਜੀ ਸੂਟ ਦਾ ਘੇਰਾ ਤੇ ਇਹ ਹੈ ਗਲਾ। ਹਜੇ ਗਲਾ ਥੋੜਾ ਜਿਹਾ ਰਹਿੰਦਾ, ਥੋੜਾ ਵਰਕ ਹੋਣ ਵਾਲਾ। ਵਿੱਚ ਆਹ ਸੂਟ ਦੀ ਕਾਹਲੀ ਸੀਗੀ, ਦੇਣਾ ਸੀਗਾ, ਇਹ ਸੂਟ ਲਾ ਲਿਆ ਆਪਾਂ। ਇਹਦੇ ਗਲੇ ਦੇ ਉੱਪਰ ਇੰਨੀ ਬੇਲ ਉੱਪਰ ਹਜੇ ਇੱਥੋਂ ਤੱਕ ਹੋਰ ਪਊਗੀ, ਇਹ ਵਾਲੀ ਬੇਲ ਹੀ ਇੰਨੀ ਕੁ ਆਹ ਚੀਜ਼ ਉੱਪਰ ਤੱਕ ਹੋਰ ਪਊਗੀ ਇਹ। ਇਹ ਸੋਚਿਆ ਵੀ ਫੇਰ ਪਾ ਲਾਂਗੇ, ਚੱਲ ਇਹਨਾਂ ਨੂੰ ਥੋੜੀ ਜਲਦੀ ਸੀਗੀ ਵੀ ਇਹ ਸੂਟ ਬਣਾ ਕੇ ਆਪਾਂ ਦੇ ਦਈਏ। ਤੇ ਇੱਕ ਸੂਟ ਆਪਾਂ ਤਿਆਰ ਕਰਿਆ ਜੀ ਆਪਣੀ ਬੇਬੇ ਦਾ। ਆ ਦੇਖੋ ਜੀ, ਵਾਈਟ ਕਲਰ ਨਾਲ ਹੀ ਇਹ ਤੇ ਵਰਕ ਕਰਿਆ, ਵਾਈਟ ਰੀਲ ਨਾਲ, ਕਿਉਂਕਿ ਹੋਰ ਰੰਗ ਸੋਹਣਾ ਲੱਗਦਾ। ਗ੍ਰੇ ਤਾਂ ਇਹ ਆਪ ਹੀ ਹੈਗਾ ਸੀਗਾ, ਗ੍ਰੇ ਵਧੀਆ ਲੱਗਣਾ ਜੇ ਵਾਈਟ ਜੀ ਬੂਟੀ, ਇਸ ਕਰਕੇ ਆਪਾਂ ਵਾਈਟ ਨਾਲ ਹੀ ਇਹਨੂੰ ਵਰਕ ਕਰਤਾ। ਤੇ ਇਸ ਤਰ੍ਹਾਂ ਹੀ ਬਾਹਾਂ ਤੇ ਵੀ ਆਪਾਂ ਇਹੀ ਬੇਲ ਪਾਈ ਹੈ ਤੇ ਇਹ ਘੇਰੇ ਤੇ ਵੀ ਬੇਲ ਪਾਈ ਹੈ। ਬਸ ਹੋਰ ਜ਼ਿਆਦਾ ਵਰਕ ਨਹੀਂ ਕਰਿਆ, ਫਿਰ ਜ਼ਿਆਦਾ ਵਧੀਆ ਨਹੀਂ ਲੱਗਦਾ ਜੀ ਸਿਆਣੀ ਉਮਰ 'ਚ ਆ ਕੇ। ਦੋ ਤਿੰਨ ਦਿਨਾਂ 'ਚ ਇਹ ਸੂਟ ਵਰਕ ਕਰੇ ਨੇ ਆਪਾਂ। ਹੋਰ ਵੀ ਆਏ ਸੀ ਵੀ ਦੀ ਸਲਵਾਰਾਂ ਆਈਆਂ ਸੀ ਵਰਕ ਹੋਣੀਆਂ, ਉਹ ਆਪਾਂ ਦੇਤੀਆਂ ਨੇ, ਕਿਉਂਕਿ ਅਗਲੇ ਨੂੰ ਛੇਤੀ ਕਾਹਲੀ ਵੀ ਹੁੰਦੀ ਹੈ, ਵਰਕ ਹੋ ਜਾਂਦਾ, ਕਈ ਵਾਰ ਵੀਡੀਓ ਵੀ ਨਹੀਂ ਬਣਦੀ ਗੀ, ਦੇਣਾ ਪੈਂਦਾ ਜੀ ਕਾਹਲੀ ਨਾਲ ਕੱਪੜਾ। ਤੇ ਐਨੇ ਕੱਪੜਾ ਇਸ ਤੋਂ ਬਾਅਦ ਇੱਕ ਸੂਟ ਆਪਣਾ ਹੋਰ ਹਜੇ ਜਲਦੀ ਵਾਲਾ ਪਿਆ ਹੈਗਾ। ਇਹ ਦੇਖਦੇ ਹਾਂ ਜੀ ਘੇਰਾ ਪੂਰਾ ਹੋ ਕੇ ਰਾਤ ਨੂੰ ਬਾਹਾਂ ਪੂਰੀਆਂ ਕਰਾਂਗੇ ਇਸ ਦੀਆਂ, ਜੇ ਹੋ ਸਕਿਆ ਤਾਂ, ਕਿਉਂਕਿ ਮਾੜੇ ਮਾੜਾ ਟਾਈਮ ਫਿਰ ਰੋਟੀ ਬਣਾਉਣੀ ਜੀ, ਹੋਰ ਖਵਾਉਣੀ, ਸਾਰਿਆਂ ਨੂੰ ਫੜਾਉਣੀ, ਟਾਈਮ ਲੱਗ ਜਾਂਦਾ। ਮਾੜੇ ਮਾੜਾ ਨੂੰ ਸਲਾਹ ਤਾਂ ਐਂ ਬਣਾਈ ਵੀ ਬਾਹਾਂ ਇਹਦੀਆਂ ਕੱਢ ਕੇ ਹੀ ਪਾਵਾਂਗੇ ਸਵੇਰੇ, ਫਿਰ ਕੋਈ ਨਵਾਂ ਸੂਟ ਲਾਵਾਂਗੇ, ਕਿਉਂਕਿ ਇਹ ਕੁਛ ਤਾਂ ਜੀ ਮਸ਼ੀਨ ਛੋਟੀ ਹੈ, ਕੰਮ ਹੌਲੀ, ਕੁਛ ਸਾਥੋਂ ਆਪ ਨੂੰ ਟਾਈਮ ਨਹੀਂ ਲੱਗਦਾ। ਇਹ ਤੇ ਕਈ ਪੁੱਛਦੇ ਨੇ ਵੀ ਇੱਕ ਦਿਨ 'ਚ ਇੱਕ ਸੂਟ ਕੱਢ ਦਿੰਦੀ ਹੈ। ਜੇ ਤਾਂ ਜੀ ਹਲਕਾ ਸੂਟ ਹੈ, ਜਿਸ ਤਰ੍ਹਾਂ ਇਹ ਘੇਰਾ ਬਸ ਬਾਜੂ ਹੈ, ਫਿਰ ਤਾਂ ਇੱਕ ਦਿਨ 'ਚ ਇੱਕ ਸੂਟ ਬਣ ਜਾਂਦਾ। ਜੇ ਸੂਟ ਹੈਵੀ ਹੈ ਜੀ, ਫਿਰ ਦੋ ਤੋਂ ਤਿੰਨ ਦਿਨ ਲੱਗਦੇ ਨੇ ਜੀ ਇੱਕ ਸੂਟ ਨੂੰ। ਦੋ ਦਿਨ ਤਾਂ ਲੱਗੇ, ਤੀਜੇ ਦਿਨ ਵੀ ਆ ਜਾਂਦਾ ਕਈ ਵਾਰ ਤਾਂ। ਇੱਕ ਪ੍ਰੋਪਰ ਟਾਈਮ ਦੇਣਾ ਪੈਂਦਾ। ਜੇ ਟਾਈਮ ਘੱਟ ਦੇਵਾਂਗੇ ਫਿਰ ਇਹਨੇ ਕੁਛ ਨਹੀਂ ਕਰਨਾ। ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਜੇ ਆਪਾਂ ਇਹਦੇ ਸਿਰਹਾਣੇ ਹੀ ਖੜੇ ਆ ਤਾਂ ਇਹ ਸੂਟ ਬਣਾ ਕੇ ਦੇਊਗੀ, ਨਹੀਂ ਕੁਛ ਨਹੀਂ ਬਣਦਾ ਗਾ, ਕਿਉਂਕਿ ਇਹ ਛੋਟੀ ਮਸ਼ੀਨ ਸਲੋ ਹੀ ਚੱਲਦੀ ਹੈ, ਕੋਈ ਇੰਨੀ ਬਾਹਲੀ ਨਾ ਤੇਜ਼ ਹੈ ਨਾ ਬਾਹਲੀ ਸਲੋ ਹੈ, ਠੀਕ ਹੈ।
ਤੇ ਫਿਰ ਵੀ ਜੇ ਆਪਾਂ ਨੂੰ ਟਾਈਮ ਦੇਵਾਂਗੇ ਫਿਰ ਤਾਂ ਆਪਣੇ ਸੂਟ ਬਣ ਜਾਂਦਾ ਹੈਗਾ, ਨਹੀਂ ਨਹੀਂ ਕੁਛ ਬਣਦਾ ਇਹਦਾ। ਨਹੀਂ ਕਈ ਐ ਪੁੱਛਦੇ ਨੇ ਵੀ ਆਪੇ ਵਰਕ ਕਰਦੀ ਹੈ, ਵਰਕ ਤਾਂ ਜੀ ਆਪੇ ਕਰਦੀ ਹੈ। ਦੇਖੋ ਇੱਥੇ ਆਪਾਂ ਸੈੱਟ ਕਰ ਦਿੰਦੇ ਸਾਰਾ ਸਿਸਟਮ ਇਹਦਾ, ਵਰਕ ਇਹ ਆਪੇ ਕਰਦੀ ਹੈ, ਪਰ ਇਹ ਕੋਲੋਂ ਇੱਕ ਮਿੰਟ ਵੀ ਨਹੀਂ ਹੱਲਣ ਦਿੰਦੀ। ਕੀ ਕਹਿਣਾ, ਆਪਾਂ ਪਾਣੀ ਪੀ ਸਕਦੇ ਦੋ ਮਿੰਟ ਇੱਧਰ ਉੱਧਰ ਜਾ ਕੇ, ਤੇ ਉਹ ਵੀ ਐ ਨਹੀਂ ਪਤਾ ਜਦੋਂ ਇੰਨਾ ਚਿਰ ਖੜੇ ਰਹੀਏ ਕੁਛ ਨਾ ਹੋਵੇ, ਜਦੋਂ ਆਪਾਂ ਉੱਧਰ ਵਗ ਜਾਈਏ ਤਾਂ ਧਾਗਾ ਤੋੜਦੇ ਆ, ਫਿਰਕੀ ਮੁੱਕ ਜੀ। ਇੱਕ ਫਿਰਕੀ ਬਹੁਤ ਜ਼ਿਆਦਾ ਮੁੱਕਦੀ ਹੈ ਇਹਦੀ, ਫਿਰਕੀ ਬਦਲਣ ਖਾਤਰ ਫਰੇਮ ਕੱਢਣਾ ਪੈਂਦਾ ਆਪਾਂ ਨੂੰ, ਫਿਰ ਫਿਰਕੀ ਪਾਉਣੀ ਪੈਂਦੀ ਹੈ ਇਸਦੀ। ਵਰਕ ਬੇਸ਼ੱਕ ਆਪ ਕਰਦੀ ਹੈ, ਪਰ ਇਹ ਇੱਕ ਬੰਦਾ ਆਪਦੇ ਉੱਪਰ ਹੀ ਭਾਲਦੀ ਹੈ, ਫਿਰ ਵਰਕ ਹੁੰਦਾ, ਨਹੀਂ ਕੁਛ ਨਹੀਂ ਬਣਦਾ ਇਹਦੇ ਤੇ। ਇੱਥੇ ਸਾਰਾ ਕੁਝ ਸਿਲੈਕਟ ਕਰਨਾ, ਕਲਰ ਸਿਲੈਕਟ ਕਰਨੇ, ਸਾਰਾ ਕੁਝ ਆਪਾਂ ਨੂੰ ਇਹ 'ਚ ਕਰਕੇ ਰੱਖ ਦਿੰਦੇ ਆ, ਫਿਰ ਇਹ ਆਪਦੇ ਆਪ ਕੱਢਦੀ ਹੈ। ਫਰੇਮ ਲਾਉਣਾ, ਵਾਰੀ ਵਾਰੀ ਪੱਟ ਕੇ ਜੁਆਇੰਟ ਲਾਉਣੇ, ਇਸਦੇ ਜੁਆਇੰਟ ਲੈਣੇ ਸਭ ਤੋਂ ਔਖੀ ਹੈ ਇਹਦੇ ਜੁਆਇੰਟ ਲਾਉਣੇ, ਕਿਉਂਕਿ ਸਹੀ ਲਾਉਣਾ ਪੈਂਦਾ ਜੀ, ਨਾ ਇੱਧਰ ਨਾ ਇੱਧਰ, ਬਹੁਤ ਟਾਈਮ ਖਰਾਬ ਹੋ ਜਾਂਦਾ ਸਹੀ ਲਾਉਣ ਤੇ ਇਸ ਨੂੰ। ਉਹੀ ਜ਼ਿਆਦਾ ਟਾਈਮ ਲੈਂਦਾ ਕੱਪੜਾ ਫਰੇਮ 'ਚ ਜੜਨਾ ਤੇ ਜੁਆਇੰਟ ਲੈਣ 'ਚ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਵਰਕ ਤੇ ਘੱਟ ਟਾਈਮ ਲੱਗੂ, ਇਸ ਚੀਜ਼ ਤੇ ਜ਼ਿਆਦਾ ਟਾਈਮ ਲੱਗ ਜਾਂਦਾ, ਕਿਉਂਕਿ ਫਿਰ ਵਧੀਆ ਨਹੀਂ ਲੱਗਦਾ ਜੀ, ਜੁਆਇੰਟ ਦਾ ਪਤਾ ਨਾ ਲੱਗੇ ਵੀ ਜੁਆਇੰਟ ਲੱਗਿਆ ਹੋਇਆ, ਫੇਰ ਹੀ ਵਧੀਆ ਲੱਗਦਾ ਜੀ ਵਰਕ ਕਰਿਆ। ਜੇ ਅੱਡ ਜਾ ਹੋ ਗਿਆ ਜਾਂ ਉੱਪਰ ਵਗ ਗਿਆ ਜਾਂ ਨੀਚੇ ਰਹਿ ਗਿਆ, ਫਿਰ ਬਹੁਤ ਔਖਾ ਹੋ ਜਾਂਦਾ ਜੀ ਇਸਦਾ। ਬਾਕੀ ਕਲਰ ਲਾਉਣੇ ਆਉਣੇ ਚਾਹੀਦੇ ਨੇ ਇਸ ਦੇ ਵਿੱਚ, ਵੀ ਕਿੱਥੇ ਕਲਰ ਕਿਹੜਾ ਆਪਾਂ ਨੂੰ ਸੋਹਣੇ ਲੱਗਦੇ ਨੇ ਕਲਰ, ਉਹ ਗੱਲ ਇੱਕ ਉਹ ਕੰਮ ਜ਼ਰੂਰੀ ਹੈ ਜੀ ਇਸ ਦੇ ਵਿੱਚ। ਜੇ ਆਪਾਂ ਨੂੰ ਕਲਰ ਲਾਉਣਾ ਉਹਨਾਂ ਵੀ ਸਹੀ ਕਲਰ ਇਹ ਤੇ ਇਹ ਸੋਹਣਾ ਲੱਗਦਾ। ਅੱਜ ਕੱਲ੍ਹ ਜੀ ਟਰੈਂਡ ਤੁਹਾਨੂੰ ਪਤਾ ਹੀ ਹੈ ਜੀ, ਬੜੇ ਬੜੇ ਬੁਟੀਕ ਖੁੱਲ੍ਹ ਰਹੇ ਨੇ, ਬਹੁਤ ਵਧੀਆ ਕੰਮ ਕਰਕੇ ਦੇ ਰਹੇ ਨੇਗੇ। ਉਸ ਹਿਸਾਬ ਨਾਲ ਆਪਾਂ ਨੂੰ ਬਹੁਤ ਸੋਚ ਸਮਝ ਕੇ ਕੰਮ ਕਰਨਾ ਪੈਂਦਾ ਹੈਗਾ। ਤੇ ਜੇ ਤੁਸੀਂ ਕਿਸੇ ਨੇ ਵੀ ਸੂਟ ਵਰਕ ਕਰਾਉਣੇ ਹੋਣ ਤਾਂ ਸਾਡੇ ਸਾਡਾ WhatsApp number ਤੁਹਾਨੂੰ ਹੋਰ ਵੀਡੀਓ ਦੇ ਉੱਪਰ ਮਿਲ ਜੂਗਾ, ਕਿਉਂਕਿ ਪਹਿਲਾਂ ਆਪਾਂ ਬਹੁਤ ਵੀਡੀਓ ਪਾਈਆਂ ਹੋਈਆਂ ਨੇ ਸੂਟਾਂ ਉੱਪਰ, ਤੇ ਤੁਹਾਨੂੰ ਨੰਬਰ ਉਸ ਤੋਂ ਮਿਲ ਜੂਗਾ, ਤੁਸੀਂ ਕਰਵਾ ਸਕਦੇ ਹੋ। ਆਨਲਾਈਨ ਵੀ ਆਪਾਂ ਤੁਹਾਨੂੰ ਕਰਕੇ ਦੇ ਦਾਂਗੇ ਤੁਹਾਡਾ ਸੂਟ ਵਰਕ ਕਰਕੇ। ਤੁਸੀਂ ਕਹੋਗੇ ਕੱਪੜਾ ਕੱਪੜਾ ਵੀ ਅਸੀਂ ਆਪਦੇ ਕੋਲੋਂ ਲੈ ਕੇ ਵਰਕ ਕਰਕੇ ਤੁਹਾਡੇ ਘਰ ਤੱਕ ਪਹੁੰਚਦਾ ਕਰ ਦਾਂਗੇ। ਜੇ ਕਿਸੇ ਨੇ ਵਰਕ ਕਰਾਉਣਾ ਹੋਵੇ ਤਾਂ ਸਾਨੂੰ ਮੈਸੇਜ ਕਰ ਸਕਦਾ ਹੈਗਾ WhatsApp ਦੇ ਉੱਪਰ। ਇੱਥੇ ਆਪਾਂ ਆ ਗਏ ਜੀ ਆਪਣੇ ਪਸ਼ੂ ਡੰਗਰਾਂ 'ਚ, ਗੋਹਾ ਡੇਗਣ ਲੱਗ ਰਹੇ ਨੇ ਆਪਾਂ। ਧਾਰ ਆਪਾਂ ਦੋ ਦੀ ਪਹਿਲਾਂ ਕੱਢ ਲਈ ਸੀਗੀ, ਕਿਉਂਕਿ ਉਹ ਦੂਜੀ ਆ ਜਾਂਦਾ ਦੁੱਧ ਪਾਉਣਾ ਹੁੰਦਾ ਉਹਨਾਂ ਮੱਝਾਂ ਦਾ, ਇੱਕ ਦੀ ਧਾਰ ਰਹਿ ਗਈ ਸੀ ਆਪਣੀ। ਪਹਿਲਾਂ ਆਪਾਂ ਗੋਹਾ ਡੇਗਣ ਲੱਗ ਗਏ, ਕਿਉਂਕਿ ਗੋਹਾ ਆਪਾਂ ਨਹੀਂ ਤਾਂ ਪਹਿਲੇ ਡੇਗ ਲੈਣਾ ਧਾਰਾਂ ਤੋਂ, ਫਿਰ ਧਾਰਾਂ ਨੂੰ ਲੇਟ ਹੁੰਦੇ ਸੀ ਜੀ। ਮਸ਼ੀਨ ਚਲਾਉਣੇ ਕਰਕੇ ਆਪਾਂ ਨੂੰ ਲਾਲਚ ਹੁੰਦਾ ਦਸ ਪੰਦਰਾਂ ਮਿੰਟਾਂ ਦਾ, ਦਸ ਪੰਦਰਾਂ ਮਿੰਟ ਆਪਾਂ ਲੇਟ ਹੋਈ ਜਾਂਦੇ ਹਾਂ ਮਾੜੇ ਮਾੜੇ ਨਾਲ ਵੀ ਚੱਲ ਕਰਦੇ ਹਾਂ ਕਰਦੇ ਹਾਂ ਡੰਗਰਾਂ ਦਾ, ਇਸ ਕਰਕੇ ਕਵੇਲਾ ਹੋ ਜਾਂਦਾ। ਗੋਹਾ ਆਪਾਂ ਡੇਗ ਲਿਆ ਜੀ। ਇੱਥੇ ਮੌਸਮ ਬਹੁਤ ਸੋਹਣਾ ਹੋ ਰਿਹਾ ਸੀਗਾ। ਮੀਂਹ ਤਾਂ ਰੋਜ਼ ਹੀ ਆ ਜਾਂਦਾ ਜੀ, ਮੀਂਹ ਤਾਂ ਅੱਜ ਸਵੇਰੇ ਵੀ ਮੀਂਹ ਬਹੁਤ ਆ ਗਿਆ ਸੀਗਾ। ਚੌਵੀ ਤਰੀਕ ਨੂੰ ਸਵੇਰੇ ਵਾਹਵਾ ਮੋਟੇ ਮੋਟੇ ਕਣੀਆਂ ਦਾ ਮੀਂਹ ਉਤਰਿਆ ਸੀਗਾ। ਰੱਬ ਨਾਲ ਤਾਂ ਚੰਗੀ ਤਰ੍ਹਾਂ ਵੀ ਪਾਤਾ, ਰੱਬ ਨੇ ਬਹੁਤ ਝੁੱਟੇ ਲਾ ਲਾ ਮੀਂਹ ਪਾਇਆ, ਪਰ ਹਟਦਾ ਵੀ ਨਹੀਂ, ਨਾਲ ਚੱਜ ਨਾਲ ਪਾਉਂਦਾ ਨਹੀਂ। ਸਾਰਾ ਦਿਨ ਪਾਤਾ ਹੋਵੇ ਮੀਂਹ, ਪਾਉਂਦਾ ਘੰਟਾ ਡੇਢ ਘੰਟਾ, ਫਿਰ ਉਸ ਤੋਂ ਬਾਅਦ ਧੁੱਪ ਕੱਢ ਲੈਂਦਾ, ਫਿਰ ਅਗਲੇ ਦਿਨ ਫਿਰ ਥੋੜ੍ਹੀਆਂ ਜਿਹੀਆਂ ਕਣੀਆਂ ਪਾ ਦਿੰਦਾ, ਐਂ ਕਰਨ ਲੱਗ ਲਿਆ ਰੱਬ ਤਾਂ। ਊਂ ਠੰਡ ਕਰ ਰੱਖੀ ਹੈ ਵਧੀਆ, ਪਰ ਜਦੋਂ ਹਵਾ ਨਹੀਂ ਹੁੰਦੀ ਉਹ ਜ਼ਿਆਦਾ ਹੁੰਮਸ ਜਿਹੀ ਜ਼ਿਆਦਾ ਹੋ ਜਾਂਦੀ ਹੈ, ਗਰਮੀ ਜ਼ਿਆਦਾ ਹੋ ਜਾਂਦੀ ਹੈਗੀ। ਬਾਹਰ ਤਾਂ ਹਵਾ ਲੱਗਦੀ ਜੀ, ਅੰਦਰ ਡੰਗਰਾਂ ਵਾਲੀ ਥੋੜ੍ਹੀ ਜਿਹੀ ਗਰਮੈਸ਼ ਹੋ ਜਾਂਦੀ, ਕੰਮ ਕਰਦੇ ਨੂੰ ਤਾਂ ਉਹ ਆ ਜਾਂਦੀ, ਊਂ ਤਾਂ ਗਰਮੀ ਤਾਂ ਹੈ ਨਹੀਂ ਇੰਨੀ, ਪੱਖੇ ਚੱਲਦੇ ਨੇ, ਪਰ ਕੰਮ ਕਰਦਿਆਂ ਨੂੰ ਜ਼ਿਆਦਾ ਤਾਂ ਉਹ ਆ ਜਾਂਦਾ।
ਕਹਿੰਦੀ ਕੰਮ ਤਾਂ ਆਪਾਂ ਬਹੁਤ ਕਰਦੇ, ਪਰ ਵੀਡੀਓ ਬਣਾਉਣ ਦਾ
ਕੰਮ ਤਾਂ ਜੀ ਸਾਰਾ ਦਿਨ ਨੀ ਡੰਗਰਾਂ ਦੇ ਮੁੱਕਦੇ ਗੇ, ਕਦੇ ਇਹਨਾਂ ਤੋਂ ਗੋਹਾ ਟਾਲ ਜਾ, ਕਦੇ ਸੰਭਰ ਜਾ, ਜੇ ਨਾ ਸਾਫ਼ ਸਫਾਈ ਕਰੀ ਜੀ ਬਾਹਲਾ ਗਾਹ ਮਚਾ ਦਿੰਦੇ ਨੇ ਇਹ। ਇੱਥੇ ਵਿਚਾਰਾ ਸੰਨੀ ਖਾਣ ਲੱਗ ਰਹੀਆਂ ਨੇ। ਹੁਣ ਹਰਾ ਵਿੱਚ ਸੰਨੀ ਪਾ ਦਿੰਦੇ ਹਾਂ ਜੀ ਚਰੀ ਦੇ ਵਿੱਚ, ਥੋੜ੍ਹੀ ਚਰੀ ਘੱਟ ਕਰਤੀ ਹੁਣ, ਅੱਗੇ ਫਿਰ ਚਰੀ ਦੀ ਲੋੜ ਹੈ, ਫਿਰ ਜਮੀ ਮੁੱਕ ਜੂਗੀ, ਫਿਰ ਨਹੀਂ ਲੋਟ ਆਉਣਾ ਕੰਮ। ਪਹਿਲਾਂ ਜੀ ਬੱਚੇ ਟਿਊਸ਼ਨ ਜਾ ਰਹੇ ਸੀਗੇ, ਇਸ ਕਰਕੇ ਆਪਾਂ ਧਾਰਾਂ ਕੱਢ ਲਈਆਂ ਸੀ, ਵੀਡੀਓ ਨਹੀਂ ਸ਼ੂਟ ਕਰ ਸਕੇ ਉਹਨਾਂ ਦੀ। ਕਿਉਂਕਿ ਕੰਮ ਤਾਂ ਆਪਾਂ ਸਾਰਾ ਦਿਨ ਹੀ ਕਰੀ ਜਾਂਦੇ ਹਾਂ ਡੰਗਰਾਂ ਦੇ, ਇੰਨੀ ਤਾਂ ਵੀਡੀਓ ਵੀ ਨਹੀਂ ਬਣਾ ਸਕਦੇ ਆਪਾਂ। ਸਵੇਰੇ ਸ਼ਾਮ ਦੋ ਦੋ ਘੰਟੇ ਕੰਮ ਰਹਿੰਦਾ ਡੰਗਰਾਂ ਦਾ। ਕੱਟੀ ਵੀ ਆਪਣੀ ਹੁਣ ਵਾਹਵਾ ਜੀ ਹੋ ਗਈ ਜੀ, ਦੁੱਧ ਆਪਾਂ ਵਧੀਆ ਛੱਡਦੇ ਕੱਟੀ ਨੂੰ, ਵਧੀਆ ਪਲ ਜੂਗੀ, ਸਿਹਤ ਸੋਹਣੀ ਹੋ ਗਈ ਕੱਟੀ ਦੀ। ਧੁੰਨੀ ਇਹਦੀ ਥੋੜ੍ਹੀ ਜਿਹੀ ਫੁੱਟ ਗਈ, ਕੁਛ ਥੋੜ੍ਹੀ ਜਿਹੀ ਰਾਹ ਰਹਿ ਗਈ ਜੀ, ਪਤਾ ਨਹੀਂ ਕਾਹਤੋਂ ਨਹੀਂ ਨਿਕਲੀ ਗੀ, ਕੁਛ ਤਰ੍ਹਾਂ ਦਾ ਆਪਣੇ ਆਪ ਫੁੱਟ ਗਈ ਸੀ। ਧੁੰਨੀ ਵਧੀਆ ਠੀਕ ਹੋ ਗਈ, ਮਾੜੀ ਮੋਟੀ ਜਿਹੀ ਰਹਿ ਗਈ। ਉਹ ਡਾਕਟਰ ਨੂੰ ਕਿਹਾ ਸੀ, ਡਾਕਟਰ ਕਹਿੰਦਾ ਦੇਖ ਲਓ ਜੇ ਆਪੇ ਨਿਕਲ ਜੂਗੀ, ਵੀ ਕਾਹਨੂੰ ਛੇੜਨੀ ਆ ਉਹ ਤਾਂ। ਚੱਲ ਮੈਂ ਕਿਹਾ ਹੋਰ ਇਹ 'ਤੇ ਬੰਨ੍ਹ ਦਾਂਗੇ ਕੁਛ ਜੀ, ਪੱਥਰ ਜੱਟ ਦੇ ਪੱਤੇ ਬੰਨ੍ਹਤੇ ਸੀ, ਕੁਮਾਰ ਵੀ ਬੰਨ੍ਹਤਾ ਸੀ ਆਪਾਂ ਗਰਮ ਕਰਕੇ, ਅੱਕ ਜੀ ਕੁਮਾਰ ਨੇ ਅੱਕ ਬੰਨ੍ਹਤਾ ਸੀ ਗਰਮ ਕਰਕੇ ਤੇਲ ਲਾ ਕੇ ਤਵੇ 'ਤੇ, ਅਤੇ ਪੱਥਰ ਜੱਟ ਦੇ ਪੱਤੇ ਬੰਨ੍ਹਤੇ ਸੀਗੇ ਵੀ ਜੇ ਗਰਮੈਸ਼ ਨਾਲ ਇਹ ਫੁੱਟ ਜੂਗਾ। ਗਰੀਸ ਕਿਹਾ ਸੀ ਡਾਕਟਰ ਨੇ, ਗਰੀਸ ਵੀ ਲਾਤਾ ਸੀ ਆਪਾਂ। ਇਹਦੇ ਇੱਕ ਦੋ ਦਿਨ ਹੋਰ ਬੰਨ੍ਹ ਕੇ ਦੇਖ ਲਾਂਗੇ ਕੀ ਆ, ਆਪਦੇ ਆਪ ਫੁੱਟ ਜੇ। ਇੱਧਰ ਆਪਾਂ ਭਿਉਂਦੇ ਹਾਂ ਜੀ ਲੇਟੀ ਮੱਝਾਂ ਦੀ, ਸਵੇਰ ਵਾਸਤੇ ਭਿਉਂ ਦਿੰਦੇ ਹਾਂ ਆਪਾਂ, ਤਿੰਨਾਂ ਦੇ ਦੇਖ ਕੇ ਹਿਸਾਬ ਦੇ ਨਾਲ ਪਾ ਲੈਂਦੇ ਹਾਂ, ਤਿੰਨ ਡੱਬੇ ਲੇਟੀ ਦੇ ਪਾਉਂਦੇ ਹਾਂ, ਕੁਛ ਬੜੇਵੇਂ ਦੀ ਖਲ ਪਾ ਲੈਂਦੇ, ਕੁਛ ਆਪਾਂ ਬੱਤੀਆਂ ਪਾ ਲੈਂਦੇ ਹੈਗੇ। ਸਵੇਰੇ ਫਿਰ ਜਦੋਂ ਆਪਾਂ ਧਾਰਾਂ ਕੱਢਦੇ ਹਾਂ ਜੀ, ਫਿਰ ਇਹਨਾਂ ਮੂਹਰੇ ਪਾ ਲੈਂਦੇ, ਨਾਲ ਨੀਰਾ ਪੈ ਜਾਂਦਾ, ਸਵੇਰੇ ਖਾ ਲੈਂਦੇ ਨੇ ਵਧੀਆ, ਸੁੱਕੇ ਦਾਣੇ ਨਾਲ ਨੀਰਾ ਖਾਂਦੇ ਨੇ ਜੀ ਡੰਗਰ। ਭਿਉਂਤਾ ਹੋਇਆ ਵਿੱਚ ਰਲਾ ਦਿੰਦੇ ਹਾਂ ਸਮਾਰ ਕੇ, ਫਿਰ ਸਾਰਾ ਨੀਰਾ ਖਾ ਲੈਂਦੇ ਨੇ ਇਹ, ਨਾਲੇ ਆਪਾਂ ਧਾਰਾਂ ਕੱਢ ਲੈਂਦੇ ਹਾਂ, ਕਿਉਂਕਿ ਆਪਾਂ ਕਟਰੂ ਬਛਰੂ ਨਹੀਂ ਛੱਡਦੇ ਗੇ ਮੱਝਾਂ ਦੇ। ਇਹਦੇ ਵੀ ਹੁਣ ਤਾਂ ਛੱਡਣ ਲੱਗ ਰਹੇ ਜੀ, ਫਿਰ ਇਹ ਜਮੀ ਛੱਡ ਦੂਗੀ। ਇਹ ਮੱਝ ਸਾਡੀ ਜਿਹੜੀ ਹੁਣ ਸੂਈ ਹੈ, ਧਾਰ ਕੱਢਣ ਲੱਗ ਰਿਹਾ, ਇਹ ਜਮੀ ਛੱਡ ਦਿੰਦੇ। ਇਹਨੂੰ ਕਟਰੂ ਨਾ ਪਾਈਏ ਨਾ, ਫਿਰ ਲੱਤਾਂ ਮਾਰਨ ਲੱਗ ਜੂ ਕਟਰੂਆਂ ਨੂੰ, ਜਮੀ ਨਹੀਂ ਇਹ ਚੁੰਘਾਉਂਦੀ ਗੀ। ਇਸ ਕਰਕੇ ਆਪਾਂ ਇਹਨੂੰ ਪਹਿਲਾਂ ਚੁੰਘਾਉਂਦੇ ਹਾਂ, ਦੋ ਮਹੀਨੇ ਦੁੱਧ ਆਪਾਂ ਪੂਰਾ ਚੁੰਘਾਵਾਂਗੇ ਕੱਟੀ ਨੂੰ। ਫਿਰ ਜੇ ਤਾਂ ਸਿਹਤ ਵਧੀਆ ਖਾਣ ਪੀਣ ਲੱਗ ਗਈ ਜੀ, ਖਲ ਵੜੇਵਾਂ, ਫਿਰ ਤਾਂ ਆਪਾਂ ਘਟਾ ਦਾਂਗੇ ਦੁੱਧ ਇਹਦਾ, ਨਹੀਂ ਫਿਰ ਤਿੰਨ ਮਹੀਨੇ ਤੱਕ ਤਾਂ ਆਪਾਂ ਪੂਰਾ ਦੁੱਧ ਪਿਆਵਾਂਗੇ ਇਹਨੂੰ। ਜੇ ਇੱਕ ਵਾਰੀ ਦਾਣੇ ਦਾ ਮੰਡ ਪਾ ਲਿਆ ਜੀ, ਫਿਰ ਨਹੀਂ ਕਟਰੂ ਨੂੰ ਲਵੇ ਲੱਗਣ ਦਿੰਦੀ ਗੀ, ਫਿਰ ਤਾਂ ਇਹ ਪਹਾੜੇ 'ਤੇ ਹੀ ਮਿਲਦੀ ਹੈ ਇਸ ਤਰ੍ਹਾਂ। ਨੀਰਾ ਚਾਰਾ ਜੀ ਆਪਣਾ ਆਉਂਦਾ ਰਹਿੰਦਾ, ਕੂੜਾ ਬਹੁਤ ਖਿੰਡਦਾ, ਚਰੀ ਆਉਂਦੀ ਜਦੋਂ ਪੱਤੇ ਖਿੰਡਦੇ ਉੱਧਰਲੇ ਵਿਹੜੇ 'ਚ ਵੀ, ਸਾਰੇ ਵਿਹੜੇ 'ਚ ਪੱਤੀ ਪੱਤੇ ਹੋ ਜਾਂਦੇ ਨੇ, ਸਾਰਾ ਦਿਨ ਸੰਭਰੀ ਜਾਂਦੇ ਰਹਿੰਦੇ, ਫਿਰ ਵੀ ਨਹੀਂ ਲੋਟ ਆਉਂਦਾ ਕੰਮ। ਹਜੇ ਆਪਣਾ ਹਰਾ ਚਾਰਾ ਟਰੈਕਟਰ ਦੇ ਉੱਪਰ ਹੀ ਖੜ੍ਹਾ ਹੈਗਾ, ਇੱਥੇ ਖੜ੍ਹਾ ਟਰੈਕਟਰ 'ਤੇ ਲੱਦਿਆ, ਹੁਣ ਇਹਨੂੰ ਪਿੱਛੇ ਲੈ ਕੇ ਆਉਣਗੇ ਬੈਕ ਤੇ ਇੱਥੇ ਖਿੰਡ ਜਾਂਦਾ ਸਾਰਾ, ਮੱਝਾਂ ਦੇ ਕੋਲੋਂ ਟਪਾ ਕੇ ਲੈ ਕੇ ਜਾਂਦੇ ਨੇ ਜਦੋਂ ਅੱਗੇ ਸਾਰੇ ਪੱਤੇ ਜਿਹੇ ਖਿੰਡ ਜਾਂਦੇ ਨੇ ਮੱਝਾਂ ਕੋਲੇ। ਸ਼ਾਮ ਦਾ ਟਾਈਮ ਜੇ ਆਪਾਂ ਧੂੰਈਂ ਧਾਈਂ ਪਾ ਕੇ, ਮੱਛਰ ਐਤਕੀਂ ਇੰਨਾ ਹੈ ਨੀਗਾ, ਮੱਛਰ ਕਣੀ ਤਾਂ ਐਤਕੀਂ ਆਰਾਮਦਾਰੀ ਹੈ। ਹੁਣ ਆਪਾਂ ਧੂੰਈਂ ਧਾਈਂ ਪਾ ਦਾਂਗੇ ਇਹਨਾਂ ਨੂੰ ਤੇ ਅੱਜ ਇੱਧਰ ਦਾ ਗੇਟ ਲਾ ਜਾਂਗੇ, ਫਿਰ ਆਪਾਂ ਜਾ ਕੇ ਰੋਟੀ ਸਬਜ਼ੀ, ਸਬਜ਼ੀ ਤਾਂ ਆਪਾਂ ਬਣਾਏ, ਰੋਟੀ ਬਣਾਵਾਂਗੇ ਜਾ ਕੇ, ਫਿਰ ਸਾਰਿਆਂ ਨੂੰ ਫੜਾਵਾਂਗੇ। ਚਲੋ ਜੀ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਨਾਲੇ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। Thank you.